ਸੋ ਲਓ ਵੀ ਦੋਸਤੋ, ਜਲੰਧਰ ਸ਼ਹਿਰ ਦੇ ਵਿੱਚ ਸਰਦਾਰ ਜੀ ਨੇ ਕਰਾਈ ਪਈ ਆ ਪੂਰੀ tauba tauba, ਜਿੱਥੇ ਕਿ ਲੱਗ ਚੁੱਕੀ ਆ ਰਖੜੀ ਦੀ ਸਭ ਤੋਂ ਵੱਡੀ ਧਮਾਕਾ ਸੇਲ। ਸੋ ਸਰਦਾਰ ਸਾਹਿਬ, ਕੀ ਫਾਇਦੇ ਕਰਨ ਜਾ ਰਹੇ ਹੋ?
ਸੋ ਭਾਜੀ, ਬਹੁਤ ਵੱਡੇ ਵੱਡੇ ਫਾਇਦੇ ਕਰੇ ਜਾ ਰਹੇ ਆ ਭੈਣ ਭਰਾਵਾਂ ਦੇ। ਜਿੱਦਾਂ ਚੈੱਕ ਕਰੋ, ਪਿਓਰ ਹੈਂਡ ਵਰਕ ਦੇ ਸੂਟ ਹੈ ਜਿਹੜੇ ਮਾਰਕੀਟ ਵਿੱਚ ਪੱਚੀ ਤੀਹ ਹਜ਼ਾਰ ਰੁਪਏ ਦੇ ਵਿਕ ਰਹੇ ਨੇ, ਇਸ ਰੱਖੜੀ ਤੱਕ ਭੈਣ ਭਰਾਵਾਂ ਨੂੰ ਦੇ ਜਾ ਰਹੇ ਆ ਆਪਾਂ ਅੱਧੇ ਤੋਂ ਵੀ ਘੱਟ ਰੇਟਾਂ 'ਚ ਇਹਦੇ ਨਾਲ ਦੇ ਹੈਂਡ ਵਰਕ ਦੇ ਆਰਟੀਕਲ, ਓਰੀਜਨਲ ਹੈਂਡ ਵਰਕ ਦੇ ਆਰਟੀਕਲ। ਦਬਕੇ ਦੇ ਕੰਮ ਚੈੱਕ ਕਰੋ, ਪਿਓਰ ਹੈਂਡ ਵਰਕ, ਦਬਕੇ ਦੇ ਕੰਮ, ਸ਼ਿਮਰ ਦੇ ਸੂਟ ਜਿਹੜੇ ਮਾਰਕੀਟ 'ਚ ਵੀਹ ਪੱਚੀ ਤੀਹ ਹਜ਼ਾਰ ਰੁਪਏ ਦੇ ਵਿਕਦੇ ਨੇ, ਬਾਈ ਜੀ ਰੱਖੜੀ ਤੱਕ ਭੈਣ ਭਰਾਵਾਂ ਨੂੰ ਸੱਤਰ ਤੋਂ ਅੱਸੀ ਪਰਸੈਂਟ ਡਿਸਕਾਊਂਟ ਤੱਕ ਬਾਈ ਦੇ ਜਾ ਰਹੇ। ਚੈੱਕ ਕਰੋ, ਸੱਤ ਹਜ਼ਾਰ ਅੱਠ ਹਜ਼ਾਰ ਰੁਪਏ ਵਾਲਾ ਸੂਟ ਹੈ, ਗਰੰਟੀ ਸਾਡੀ ਹੋਏਗੀ ਪੂਰੀ, ਰੱਖੜੀ ਤੱਕ ਮੇਲਾ। ਇੱਕ ਇੱਕ ਹਜ਼ਾਰ ਰੁਪਿਆ ਭਾਜੀ ਰੇਂਜਾਂ 'ਚ ਦਿਆਂਗਾ, ਓਪਨ ਚੈਲੰਜ ਹੈ। ਕਈ ਦੁਕਾਨਦਾਰ ਭਰਾ ਵੀ ਦੇਖ ਰਹੇ ਨੇ, ਇੱਕ ਹਜ਼ਾਰ ਰੁਪਿਆ ਰੇਂਜ 'ਚ ਅਗਰ ਕੋਈ ਭਾਜੀ ਸੂਟ ਦੇ ਦੇ, ਨਵਾਂ ਮਾਲ ਦੇ ਦੇ, ਤਾਂ ਲੱਖ ਰੁਪਿਆ ਭਾਜੀ ਇਨਾਮ ਦਿਆਂਗੇ ਨਾਲ ਭਾਜੀ।
ਸੋ ਬਿਲਕੁਲ ਭਾਜੀ, ਆਰਟੀਕਲ ਦਿਖਾ ਦਿਓ। ਮਾਰਕੀਟ ਦਾ ਰੇਟ ਆ ਸੱਤ ਹਜ਼ਾਰ, ਅੱਠ ਹਜ਼ਾਰ, ਪਰ ਨਾਨਕ ਹੱਟ ਕੱਪੜਾ ਫੈਕਟਰੀ ਤੇ ਆਓ ਤੇ ਇੱਕ ਹਜ਼ਾਰ ਰੁਪਏ ਦੇ ਵਿੱਚ ਇਸ ਤਰ੍ਹਾਂ ਦੇ ਆਰਟੀਕਲ ਲੈ ਜਾਓ। ਛੇਤੀ ਛੇਤੀ ਆ ਜਾਓ ਬਸ।
ਸੋ ਚੈੱਕ ਕਰੋ, ਨੈਟ ਦਾ ਉੱਪਰ ਆਏਗਾ ਭਾਜੀ, ਨੌਂ ਮੀਟਰ ਕੱਪੜਾ ਸੂਟ ਦਾ, ਪੂਰੀ ਫਰੰਟ ਵਰਕ ਆਏਗੀ, ਨੈਟ ਦੇ ਉੱਪਰ ਕਢਾਈ ਕੀਤੀ ਹੈ, ਲਾਈਨਿੰਗ ਬਾਈ ਜੀ ਨਾਲ ਆਏਗੀ। ਚੈੱਕ ਕਰੋ ਤੁਸੀਂ, ਨੈਟ ਦੇ ਉੱਪਰ ਕਢਾਈ ਕੀਤੀ ਹੈ, ਲਾਈਨਿੰਗ ਨਾਲ ਆਏਗੀ, ਡਿਜ਼ਾਈਨਰ ਦੁਪੱਟਾ ਬਾਈ ਜੀ ਨਾਲ ਆ। ਰੇਟ ਬਹੁਤ ਘੱਟ ਹੈ, ਇੱਕ ਹਜ਼ਾਰ ਰੁਪਏ ਚ ਭਾਜੀ ਦੇਣਾ। ਲੈਣ ਦੇਣ ਵਾਸਤੇ ਸੂਟ ਚਾਹੀਦੇ ਨੇ, ਆਓ ਨਾਨਕ ਹੱਟ। ਕੱਪੜਾ ਵਿਆਹ ਦਾ ਲੈਣਾ, ਆਓ ਨਾਨਕ ਹੱਟ। ਪਾਰਟੀ ਵੇਅਰ ਸੂਟ ਇਦਾਂ ਦੇ ਹੈਵੀ ਲੈਣੇ ਨੇ, ਇੱਕ ਇੱਕ ਹਜ਼ਾਰ ਚ ਸਬਿਆਸਾਚੀ ਵਾਲੇ ਡਿਜ਼ਾਈਨਰ ਸੂਟ ਲੈਣੇ, ਆਓ ਨਾਨਕ ਹੱਟ ਕੱਪੜਾ ਫੈਕਟਰੀ। ਸੋ ਰੱਖੜੀ ਤੇ ਭੈਣਾਂ ਦੇ ਕਰੇ ਜਾ ਰਹੇ ਭਾਜੀ ਹੋਰ ਬਹੁਤ ਵੱਡੇ ਫਾਇਦੇ। ਜਿਹੜੀਆਂ ਮੇਰੀਆਂ ਗਿਆਰਾਂ ਭੈਣਾਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਰਹੀਆਂ, ਤੇ ਭਾਜੀ ਗਿਆਰਾਂ ਹੀ ਲਗਜ਼ਰੀ ਸੂਟ ਔਰਗੈਂਜ਼ਾ ਦੇ ਹੈਂਡ ਵਰਕ ਦੇ ਆਰਟੀਕਲ ਗਿਆਰਾਂ ਹੀ ਭੈਣਾਂ ਨੂੰ ਇਹਦੇ ਨਾਲ ਦੇ ਨਾਨਕ ਹੱਟ ਵੱਲੋਂ ਸਪਾਂਸਰ ਕੀਤੇ ਜਾਣਗੇ, ਭੇਜੇ ਜਾਣਗੇ ਤੁਹਾਡੇ ਘਰੇ। ਵੀਡੀਓ ਮੈਕਸਿਮਮ ਸ਼ੇਅਰ ਕਰ ਦਿਓ, ਸ਼ੇਅਰ ਟੂ ਗਰੁੱਪ ਕਰ ਦਿਓ। ਰੇਟਾਂ ਦੀ ਗਾਰੰਟੀ ਰਹੇਗੀ ਸਾਡੀ, ਕਿਉਂਕਿ ਬਾਈ ਜੀ ਸਿੱਧਾ ਫੈਕਟਰੀ 'ਚ ਮਾਲ ਬਣਾਉਂਦੇ ਆ, ਹੈਂਡ ਵਰਕ ਵੀ ਬਣਵਾਉਂਦੇ ਆ, ਇੱਥੇ ਕਾਰੀਗਰ ਬਿਠਾਏ ਹੋਏ ਨੇ, ਮਸ਼ੀਨਾਂ ਚੱਲਦੀਆਂ ਦੇਖੋ। ਅਗਰ ਤੁਹਾਡੇ ਆਪਣੇ ਕੋਈ ਡਿਜ਼ਾਈਨ ਹੈ, ਉਹ ਵੀ ਬਣਾ ਦਿਆਂਗੇ। ਤੁਸੀਂ ਕੋਈ ਇੰਟਰਨੈਟ ਤੋਂ ਡਿਜ਼ਾਈਨ ਡਾਊਨਲੋਡ ਕੀਤਾ, ਉਹ ਵੀ ਬਣਾ ਦਿਆਂਗੇ। ਹਰ ਇੱਕ ਚੀਜ਼ ਭਾਜੀ ਭੈਣ ਭਰਾਵਾਂ ਨੂੰ ਬਣਾ ਕੇ ਦਿਆਂਗੇ।
ਸੋ ਬਿਲਕੁਲ ਭਾਜੀ, ਆ ਵੀ ਆਰਟੀਕਲ ਦਿਖਾ ਦਿਓ ਕਿ ਪਿਓਰ ਹੈਂਡ ਵਰਕ ਦਾ ਆਰਟੀਕਲ ਆ, ਬਹੁਤ ਹੀ ਪਿਆਰਾ ਆਰਟੀਕਲ ਹੈ ਤੇ ਦੁਪੱਟਾ ਵੀ ਦਿਖਾ ਦਿਓ ਨਜ਼ਾਰੇਦਾਰ। ਸੋ ਇਸ ਤਰ੍ਹਾਂ ਦੇ ਆਰਟੀਕਲ, ਇਸ ਤਰ੍ਹਾਂ ਦੇ ਡਿਜ਼ਾਈਨਰ ਆਰਟੀਕਲ ਤੁਹਾਨੂੰ ਮਿਲਨੇ ਆ ਸਿਰਫ ਤੇ ਸਿਰਫ ਨਾਨਕ ਹੱਟ ਕੱਪੜਾ ਫੈਕਟਰੀ ਜਲੰਧਰ ਤੇ ਮਿਲਨੇ ਸਿਰਫ ਤੇ ਸਿਰਫ ਰੱਖੜੀ ਤੱਕ ਆ। ਸੋ ਛੇਤੀ ਛੇਤੀ ਆ ਜਾਓ ਜੀ।
ਹਰ ਸੈਲੀਬ੍ਰਿਟੀ ਡਿਜ਼ਾਈਨ ਮਿਲੇਗਾ, ਫਰੰਟ ਬੈਕ ਵਰਕ ਦੇ ਨਾਲ ਅਨਾਰਕਲੀਆਂ ਮਿਲਣਗੀਆਂ, ਲਗਜ਼ਰੀ ਤੋਂ ਲਗਜ਼ਰੀ ਸੂਟ ਮਿਲਣਗੇ, ਲਗਜ਼ਰੀ ਤੋਂ ਲਗਜ਼ਰੀ ਡਰੈਸਾਂ ਮਿਲਣਗੀਆਂ। ਰੇਟ ਭਾਜੀ ਸੇਲ ਮੇਲੇ ਵਾਲੇ ਹੀ ਰਹਿਣੇ ਨੇ, ਕਿਉਂਕਿ ਰੱਖੜੀ ਤੱਕ ਭੈਣਾਂ ਦੇ ਕਰਨੇ ਆ ਵੱਡੇ ਫਾਇਦੇ ਤੇ ਭੈਣਾਂ ਨੂੰ ਦੇ ਜਾ ਰਹੇ ਸ਼ਿਮਰ ਦੇ ਵਿੱਚ। ਚੈੱਕ ਕਰੋ ਭਾਈ ਜੀ, ਲੌਂਗ ਸ਼ਰਟ ਆਏਗੀ ਜਿਹਦੇ ਨਾਲ ਫਰਕਾਬਾਦੀ ਲੈਗ ਆਏਗਾ, ਜਿਹੜਾ ਮਾਰਕੀਟ ਦੇ ਵਿੱਚ ਤੀਹ ਚਾਲੀ ਹਜ਼ਾਰ ਰੁਪਏ ਦਾ ਵਿਕਦਾ, ਨਾਨਕ ਹੱਟ ਜਲੰਧਰ ਤੁਹਾਨੂੰ ਅੱਸੀ ਪਰਸੈਂਟ ਡਿਸਕਾਊਂਟ ਦੇ ਉੱਪਰ ਗਰੰਟੀ ਨਾਲ ਭਾਜੀ ਦੇ।
ਜਿਹੜੀਆਂ ਭੈਣਾਂ ਕਹਿੰਦੀਆਂ ਡਰੈਸਾਂ ਲੈਣੀਆਂ, ਬਾਈ ਜੀ ਉਹਨਾਂ ਨੂੰ ਲਹਿੰਗੇ, ਗਰਾਰੇ, ਸ਼ਰਾਰੇ, ਹੈਂਡ ਵਰਕ ਦੇ ਆਰਟੀਕਲ ਇੱਕ ਇੱਕ ਹਜ਼ਾਰ ਰੁਪਈਆ ਰੇਂਜਾਂ ਤੋਂ ਸ਼ੁਰੂ ਕਰਾ ਦਿਆਂਗੇ ਬਾਜੀ ਇਹ।
ਸੋ ਲਓ ਜੀ, ਡਰੈਸਾਂ ਦੇ ਵਿੱਚ ਵੀ ਤੁਹਾਡੇ ਵੱਡੇ ਫਾਇਦੇ ਕਰਾਵਾਂਗੇ। ਸੂਟਾਂ 'ਚ ਧਮਾਕੇ ਕਰਾਤੇ, ਹੁਣ ਡਰੈਸਾਂ 'ਚ ਫਾਇਦੇ ਹੋਣੇ ਆ। ਸੋ ਡਰੈਸਾਂ ਵੀ ਤੁਹਾਨੂੰ ਇੱਕ ਹਜ਼ਾਰ ਤੋਂ ਸ਼ੁਰੂਆਤ ਹੋਣ ਵਾਲੀ ਆ। ਤੇ ਇਧਰ ਭਾਜੀ ਡਰੈਸਾਂ ਦਿਖਾ ਦਿਓ, ਕਿੱਡੀਆਂ ਕਮਾਲ ਦੀਆਂ ਤੁਹਾਡੇ ਵਾਸਤੇ ਆ ਚੁੱਕੀਆਂ ਵਾ।
ਸੋ ਰੈਂਟਾਂ ਤੋਂ ਸਸਤੀਆਂ ਡਰੈਸਾਂ ਲੈਣੀਆਂ, ਪਹੁੰਚੋ ਨਾਨਕ ਹੱਟ ਕੱਪੜਾ ਫੈਕਟਰੀ ਜਲੰਧਰ 'ਚ। ਇਹਦੇ ਨਾਲ ਦੇ ਆਰਟੀਕਲ ਲੈਣੇ ਨੇ, ਪਹੁੰਚੋ ਨਾਨਕ ਹੱਟ ਕੱਪੜਾ ਫੈਕਟਰੀ। ਕੱਪੜਾ ਦਾਜਵਰੀ ਦਾ ਲੈਣਾ ਆ, ਰਿਸ਼ਤੇਦਾਰਾਂ ਵਿਆਹ ਹੈ, ਤੁਹਾਡੇ ਵਿਆਹ ਹੈ, ਆਂਢ ਗੁਆਂਢ ਵਿਆਹ ਹੈ, ਵੀਡੀਓ ਮੈਕਸਿਮਮ ਸ਼ੇਅਰ ਜ਼ਰੂਰ ਕਰੋ, ਕਿਉਂਕਿ ਇਦਾਂ ਦੇ ਆਰਟੀਕਲ ਤੁਸੀਂ ਬਾਜ਼ਾਰੋਂ ਲੈਣ ਜਾਓਗੇ ਜਿਹਨਾਂ ਦਾ ਰੈਂਟ ਛੇ ਛੇ ਸੱਤ ਸੱਤ ਅੱਠ ਅੱਠ ਹਜ਼ਾਰ ਰੁਪਏ ਬਾਜੀ ਹੁੰਦਾ, ਆਪਾਂ ਭੈਣਾਂ ਨੂੰ ਇੱਕ ਇੱਕ ਹਜ਼ਾਰ ਰੁਪਏ ਸ਼ੁਰੂ ਕਰ ਦੇਣੀ ਹੈ ਬਾਜੀ।
ਤੇ ਸੋ ਲਓ ਵੀ ਦੋਸਤੋ, ਜਲੰਧਰ ਸ਼ਹਿਰ ਦੇ ਵਿੱਚ ਸਰਦਾਰ ਜੀ ਨੇ ਕਰਾਈ ਪਈ ਆ ਪੂਰੀ tauba tauba, ਜਿੱਥੇ ਕਿ ਲੱਗ ਚੁੱਕੀ ਆ ਰੱਖੜੀ ਦੀ ਸਭ ਤੋਂ ਵੱਡੀ ਧਮਾਕਾ ਸੇਲ। ਸੋ ਸਰਦਾਰ ਸਾਹਿਬ, ਕੀ ਫਾਇਦੇ ਕਰਨ ਜਾ ਰਹੇ ਹੋ?
ਸੋ ਭਾਜੀ ਬਹੁਤ ਵੱਡੇ ਵੱਡੇ ਫਾਇਦੇ ਕਰੇ ਜਾ ਰਹੇ ਆ ਭੈਣ ਭਰਾਵਾਂ ਦੇ। ਜਿੱਦਾਂ ਚੈੱਕ ਕਰੋ, ਪਿਓਰ ਹੈਂਡ ਵਰਕ ਦੇ ਸੂਟ ਹੈ ਜਿਹੜੇ ਮਾਰਕੀਟ ਵਿੱਚ ਪੱਚੀ ਤੀਹ ਤੀਹ ਹਜ਼ਾਰ ਰੁਪਏ ਦੇ ਵਿਕ ਰਹੇ ਨੇ, ਇਸ ਰੱਖੜੀ ਤੱਕ ਭੈਣ ਭਰਾਵਾਂ ਨੂੰ ਦੇ ਜਾ ਰਹੇ ਆ ਆਪਾਂ ਅੱਧੇ ਤੋਂ ਵੀ ਘੱਟ ਰੇਟਾਂ 'ਚ ਇਹਦੇ ਨਾਲ ਦੇ ਹੈਂਡ ਵਰਕ ਦੇ ਆਰਟੀਕਲ, ਓਰੀਜਨਲ ਹੈਂਡ ਵਰਕ ਦੇ ਆਰਟੀਕਲ। ਦਬਕੇ ਦੇ ਕੰਮ ਚੈੱਕ ਕਰੋ, ਪਿਓਰ ਹੈਂਡ ਵਰਕ, ਦਬਕੇ ਦੇ ਕੰਮ, ਸ਼ਿਮਰ ਦੇ ਸੂਟ ਜਿਹੜੇ ਮਾਰਕੀਟ 'ਚ ਵੀਹ ਪੱਚੀ ਤੀਹ ਹਜ਼ਾਰ ਰੁਪਏ ਦੇ ਵਿਕਦੇ ਨੇ, ਬਾਈ ਜੀ ਰੱਖੜੀ ਤੱਕ ਭੈਣ ਭਰਾਵਾਂ ਨੂੰ ਸੱਤਰ ਤੋਂ ਅੱਸੀ ਪਰਸੈਂਟ ਡਿਸਕਾਊਂਟ ਤੱਕ ਬਾਈ ਦੇ ਜਾ ਰਹੇ ਜੀ ਆਈਟਮਾਂ।
ਸੋ ਬਿਲਕੁਲ ਭਾਜੀ, ਆਰਟੀਕਲ ਦਿਖਾ ਦਿਓ ਕਿ ਕਮਾਲ ਦੇ ਆਰਟੀਕਲ ਤੁਹਾਨੂੰ ਸੇਲ ਮੇਲੇ 'ਚ ਦੇਣ ਜਾ ਰਹੇ ਹਾਂ। ਸੋ ਇਹ ਰੱਖੜੀ ਦੀ ਸਭ ਤੋਂ ਵੱਡੀ ਧਮਾਕਾ ਸੇਲ ਲੱਗ ਚੁੱਕੀ ਹੈ ਜੀ।
ਸੋ ਨਾਲ ਚੈੱਕ ਕਰੋ, ਜਿਹੜੀਆਂ ਭੈਣਾਂ ਕਰੇ ਹੈਗਾ ਵਿਆਹ ਸ਼ਾਦੀ, ਜਿਨ੍ਹਾਂ ਨੇ ਕੱਪੜਾ ਲੈਣਾ ਲੈਣ ਦੇਣ ਦਾ ਵਿਆਹ ਦਾ, ਉਹਨਾਂ ਨੂੰ ਭਾਜੀ ਇਹਦੇ ਨਾਲ ਦੀਆਂ ਅਨਾਰਕਲੀਆਂ, ਨਾਲ ਲਹਿੰਗੇ, ਨਾਲ ਗਰਾਰੇ, ਨਾਲ ਸ਼ਰਾਰੇ। ਚੈੱਕ ਕਰੋ, ਪਿਓਰ ਹੈਂਡਮੇਡ ਲਾਵਾਂ ਫੇਰਿਆਂ ਵਾਲੇ ਸੂਟ ਵੀ ਦਿਆਂਗੇ ਤੁਹਾਨੂੰ ਅੱਧੋ ਅੱਧ ਰੇਟ ਤੇ। ਇਤਿਹਾਸ 'ਚ ਪਹਿਲੀ ਵਾਰੀ ਭਾਜੀ ਹੋਣ ਜਾ ਰਿਹਾ ਕਿ ਇਹਦੇ ਨਾਲ ਦੀਆਂ ਚੀਜ਼ਾਂ, ਲਗਜ਼ਰੀ ਚੀਜ਼ਾਂ ਜਿਹੜੀਆਂ ਬੁਟੀਕਾਂ ਦੇ ਵਿੱਚ ਆਰਡਰ ਤੇ ਬਣਾਈਆਂ ਜਾਂਦੀਆਂ, ਤੁਹਾਨੂੰ ਸੇਲ ਮੇਲੇ 'ਚ ਮਿਲਣੀਆਂ ਜੀ ਵਾਲੀਆਂ।
ਸੋ ਬਿਲਕੁਲ ਜੀ, ਬਾਰ-ਬਾਰ ਤੁਹਾਨੂੰ ਕਵਾਂਗੇ ਆਜੋ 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 ਨਾਨਕ ਹੱਟ, ਕਿਉਂਕਿ ਰੇਟ ਕਰ ਦਿੱਤੇ ਆ ਬੜੇ ਹੀ ਘੱਟ, ਤੁਹਾਡੇ ਫਾਇਦੇ ਕਰਾਵਾਂਗੇ ਪੂਰੇ।
ਸੋ ਹਰ ਸੈਲੀਬ੍ਰਿਟੀ ਡਿਜ਼ਾਈਨ ਮਿਲੇਗਾ, ਫਰੰਟ ਬੈਕ ਵਰਕ ਦੇ ਨਾਲ ਅਨਾਰਕਲੀਆਂ ਮਿਲਣਗੀਆਂ, ਲਗਜ਼ਰੀ ਤੋਂ ਲਗਜ਼ਰੀ ਸੂਟ ਮਿਲਣਗੇ, ਲਗਜ਼ਰੀ ਤੋਂ ਲਗਜ਼ਰੀ ਡਰੈਸਾਂ ਮਿਲਣਗੀਆਂ। ਰੇਟ ਭਾਜੀ ਸੇਲ ਮੇਲੇ ਵਾਲੇ ਹੀ ਰਹਿਣੇ ਨੇ, ਕਿਉਂਕਿ ਰੱਖੜੀ ਤੱਕ ਭੈਣਾਂ ਦੇ ਕਰਨੇ ਆ ਵੱਡੇ ਫਾਇਦੇ ਤੇ ਭੈਣਾਂ ਨੂੰ ਦੇ ਜਾ ਰਹੇ ਸ਼ਿਮਰ ਦੇ ਵਿੱਚ। ਚੈੱਕ ਕਰੋ ਭਾਈ ਜੀ, ਲੌਂਗ ਸ਼ਰਟ ਆਏਗੀ ਜਿਹਦੇ ਨਾਲ ਫਰਕਾਬਾਦੀ ਲੈਗ ਆਏਗਾ, ਜਿਹੜਾ ਮਾਰਕੀਟ ਦੇ ਵਿੱਚ ਤੀਹ ਚਾਲੀ ਹਜ਼ਾਰ ਰੁਪਏ ਦਾ ਵਿਕਦਾ, nanak hut jalandhar ਤੁਹਾਨੂੰ ਅੱਸੀ ਪਰਸੈਂਟ ਡਿਸਕਾਊਂਟ ਦੇ ਉੱਪਰ ਗਰੰਟੀ ਨਾਲ ਭਾਜੀ ਦਿਆਂਗੇ ਭੈਣਾਂ ਨੂੰ।
ਸੋ ਬਿਲਕੁਲ ਭਾਜੀ, ਆਰਟੀਕਲ ਦਿਖਾ ਦਿਓ। ਕਹਿੰਦੇ ਆ ਵਾਲਾ ਲਹਿੰਗਾ ਜਿਹੜਾ ਬੜਾ ਕੁਝ ਕਹਿੰਦਾ, ਤੇ ਜੇਕਰ ਇਹ ਵਾਲਾ ਲਹਿੰਗਾ ਲੈਣਾ ਵਾ ਤੇ ਤੁਹਾਨੂੰ ਆਉਣਾ ਪੈਣਾ ਵਾ ਨਾਨਕ ਹੱਟ ਕੱਪੜਾ ਫੈਕਟਰੀ ਜਲੰਧਰ, ਜਿੱਥੇ ਕਿ ਤੁਹਾਡੇ ਫਾਇਦੇ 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 ਆ ਜੀ।
ਸੋ ਬਿਲਕੁਲ ਜੀ, ਕੱਪੜਾ ਲੈਣਾ ਲੈਣ ਦੇਣ ਦਾ, ਆਓ nanak hut jalandhar, ਜਿੱਥੇ ਇਹਦੇ ਨਾਲ ਦੇ ਸੂਟ ਹੈਂਡ ਵਰਕ ਦੇ article, pure original hand work ਦੇ ਬਨਾਰਸੀ ਆਰਟੀਕਲ ਪੰਜ ਸੌ ਪਚਾਨਵੇਂ ਰੁਪਏ ਬਾਜੀ ਰੇਂਜ ਦੇਣ ਜਾ ਰਹੇ ਆ, ਸਿਰਫ ਪੰਜ ਸੌ ਪਚਾਨਵੇਂ। ਸੋਨਾ ਚਾਂਦੀ ਦਾ ਸੂਟ ਹੈ, ਬਾਜ਼ਾਰ 'ਚ ਅਠਾਰਾਂ ਸੌ ਤੋਂ ਦੋ ਹਜ਼ਾਰ ਦਾ ਕਈ ਭੈਣਾਂ ਨੇ ਲਿੱਤਾ। ਹੁਣ ਬਾਜੀ ਲੈਣ ਦੇਣ ਵਾਸਤੇ ਵਰਤ ਲਓ, ਸਿਰਫ ਪੰਜ ਸੌ ਪਚਾਨਵੇਂ ਰੁਪਏ ਰੇਟ ਕਰ ਦਿੱਤਾ ਬਾਜੀ।
ਸੋ ਬਿਲਕੁਲ ਭਾਜੀ, ਆਰਟੀਕਲ ਦਿਖਾ ਦਿਓ। ਪਾਉਣ ਵਾਲੀਆਂ ਵੈਰਾਈਟੀਆਂ ਦੇ ਰਹੀਆਂ, ਹੰਡਾਉਣ ਵਾਲੀਆਂ ਵੈਰਾਈਟੀਆਂ ਦੇ ਰਹੀਆਂ, ਰੇਟ ਦੇ ਰਹੀਆਂ ਪੰਜ ਸੌ ਪਚਾਨਵੇਂ, ਪੰਜ ਸੌ ਪਚਾਨਵੇਂ ਜੀ।
ਸੋ ਚੈੱਕ ਕਰੋ, ਸੱਤ ਹਜ਼ਾਰ ਅੱਠ ਹਜ਼ਾਰ ਰੁਪਏ ਵਾਲਾ ਸੂਟ ਹੈ, ਗਰੰਟੀ ਸਾਡੀ ਹੋਏਗੀ ਪੂਰੀ, ਰੱਖੜੀ ਤੱਕ ਮੇਲਾ। ਇੱਕ ਇੱਕ ਹਜ਼ਾਰ ਰੁਪਈਆ ਭਾਜੀ ਰੇਂਜਾਂ 'ਚ ਦਿਆਂਗਾ, ਓਪਨ ਚੈਲੰਜ ਹੈ। ਕਈ ਦੁਕਾਨਦਾਰ ਭਰਾ ਵੀ ਦੇਖ ਰਹੇ ਨੇ, ਇੱਕ ਹਜ਼ਾਰ ਰੁਪਈਆ ਰੇਂਜ 'ਚ ਅਗਰ ਕੋਈ ਭਾਜੀ ਸੂਟ ਦੇ ਦੇ, ਨਵਾਂ ਮਾਲ ਦੇ ਦੇ, ਤਾਂ ਲੱਖ ਰੁਪਈਆ ਭਾਜੀ ਇਨਾਮ ਦਿਆਂਗੇ ਨਾਲ ਭਾਜੀ।
ਸੋ ਬਿਲਕੁਲ ਭਾਜੀ, ਆਰਟੀਕਲ ਦਿਖਾ ਦਿਓ। ਮਾਰਕੀਟ ਦਾ ਰੇਟ ਆ ਸੱਤ ਹਜ਼ਾਰ, ਅੱਠ ਹਜ਼ਾਰ, ਪਰ ਨਾਨਕ ਹੱਟ ਕੱਪੜਾ ਫੈਕਟਰੀ ਤੇ ਆਓ ਤੇ ਇੱਕ ਹਜ਼ਾਰ ਰੁਪਏ ਦੇ ਵਿੱਚ ਇਸ ਤਰ੍ਹਾਂ ਦੇ ਆਰਟੀਕਲ ਲੈ ਜਾਓ। ਛੇਤੀ ਛੇਤੀ ਆ ਜਾਓ ਬਸ।
ਸੋ ਚੈੱਕ ਕਰੋ, ਨੈਟ ਦਾ ਉੱਪਰ ਆਏਗਾ ਭਾਜੀ, ਨੌਂ ਮੀਟਰ ਕੱਪੜਾ ਸੂਟ ਦਾ, ਪੂਰੀ ਫਰੰਟ ਵਰਕ ਆਏਗੀ, ਨੈਟ ਦੇ ਉੱਪਰ ਕਢਾਈ ਕੀਤੀ ਹੈ, ਲਾਈਨਿੰਗ ਬਾਈ ਜੀ ਨਾਲ ਆਏਗੀ। ਚੈੱਕ ਕਰੋ ਤੁਸੀਂ, ਨੈਟ ਦੇ ਉੱਪਰ ਕਢਾਈ ਕੀਤੀ ਹੈ, ਲਾਈਨਿੰਗ ਨਾਲ ਆਏਗੀ, ਡਿਜ਼ਾਈਨਰ ਦੁਪੱਟਾ ਬਾਈ ਜੀ ਨਾਲ ਆ। ਰੇਟ ਬਹੁਤ ਘੱਟ ਹੈ, ਇੱਕ ਹਜ਼ਾਰ ਰੁਪਏ ਚ ਬਾਜੀ ਦੇਣਾ। ਲੈਣ ਦੇਣ ਵਾਸਤੇ ਸੂਟ ਚਾਹੀਦੇ ਨੇ, ਆਓ ਨਾਨਕ ਹੱਟ। ਕੱਪੜਾ ਵਿਆਹ ਦਾ ਲੈਣਾ, ਆਓ ਨਾਨਕ ਹੱਟ। ਪਾਰਟੀ ਵੇਅਰ ਸੂਟ ਇਦਾਂ ਦੇ ਹੈਵੀ ਲੈਣੇ ਨੇ, ਇੱਕ ਇੱਕ ਹਜ਼ਾਰ ਚ ਸੱਭਿਆ ਸਾਚੀ ਵਾਲੇ ਡਿਜ਼ਾਈਨਰ ਸੂਟ ਲੈਣੇ, ਆਓ ਨਾਨਕ ਹੱਟ ਕੱਪੜਾ ਫੈਕਟਰੀ।
ਸੋ ਬਿਲਕੁਲ ਭਾਜੀ, ਆ ਉਹ ਵਾਲਾ ਆਰਟੀਕਲ ਆ ਜਿਹਨੂੰ ਕਹਿੰਦੇ ਆ ਜਲਵਾ, ਜਿਹਨੂੰ ਕਹਿੰਦੇ ਆ ਨਜ਼ਾਰੇ, ਜਿਹਨੂੰ ਕਹਿੰਦੇ ਆ ਫਾਇਦੇ। ਮਾਰਕੀਟ 'ਚ ਸੱਤ ਅੱਠ ਹਜ਼ਾਰ, ਪਰ ਇੱਥੇ ਤੁਹਾਨੂੰ ਮਿਲਣਾ ਇੱਕ ਹਜ਼ਾਰ, ਇੱਕ ਹਜ਼ਾਰ। ਛੇਤੀ ਛੇਤੀ ਆ ਜਾਓ ਤੇ ਲੈ ਜਾਓ ਜੀ।
ਸੋ ਚੈੱਕ ਕਰੋ, ਪਿਓਰ ਕਰੇਪਾਂ ਦੇ ਸੂਟ ਹੈ, ਸੱਭਿਆ ਸਾਚੀ ਡਿਜ਼ਾਈਨ ਬਾਈ ਜੀ, ਹਜ਼ਾਰ ਰੁਪਏ ਦੀ ਰੇਂਜ ਚ, ਨਾਲ ਹੈਂਡ ਵਰਕ ਵਾਲੇ ਆਰਟੀਕਲ ਹੈ ਬਾਜੀ। ਸੂਟ ਹੈਂਡ ਵਰਕ ਦਾ ਪੂਰਾ ਮੜਿਆ ਹੋਇਆ, ਦੁਪੱਟਾ ਹੈਂਡ ਵਰਕ ਦਾ, ਸਪੈਸ਼ਲ ਮੁੰਡਿਆਂ ਦੀ ਮੰਮੀ ਵਾਸਤੇ ਸੂਟ ਤਿਆਰ ਕਰਾਇਆ ਗਿਆ। ਜਿਹੜੀਆਂ ਭੈਣਾਂ ਨੇ ਵਿਆਹ ਦਾ ਕੱਪੜਾ ਲੈਣਾ, ਬੇਨਤੀ ਕਰ ਰਹੇ ਹਾਂ, ਤੁਹਾਡੇ ਫਾਇਦੇ ਬੜੇ ਵੱਡੇ ਹੋ ਜਾਣੇ ਆ। ਤੁਸੀਂ ਪੰਜਾਬ ਦੇ ਕਿਸੇ ਵੀ ਕੋਨੇ 'ਚ ਆਉਣੇ ਆ ਤਾਂ ਜਲੰਧਰ ਆ ਜਾਓ ਨਾਨਕ ਹੱਟ, ਜਿੱਥੇ ਤੁਹਾਨੂੰ ਇਹਦੇ ਨਾਲ ਦੇ ਦਬਕੇ ਦੇ ਕੰਮ ਮਿਲਣਗੇ। ਚੈੱਕ ਕਰੋ, ਤੁਹਾਨੂੰ ਇਹਦੇ ਨਾਲ ਦੇ ਲਗਜ਼ਰੀ ਜ਼ਰੀ ਵਰਕ ਮਿਲਣਗੇ, ਓਰੀਜਨਲ ਮਿਲਣਗੇ ਔਰ ਗੈਂਜ਼ਾ ਦੇ ਉੱਪਰ ਪਿਓਰ ਹੈਂਡ ਵਰਕ ਦੇ ਓਰੀਜਨਲ ਕੰਮ ਮਿਲਣਗੇ। ਇੰਨੀ ਕਿ ਲੇਟੈਸਟ, ਇੰਨੀ ਕਿ ਨਵੀਂ ਵੈਰਾਈਟੀ ਦੇ ਦਿਆਂਗੇ ਤੁਹਾਨੂੰ, ਰੇਟ ਹੋਲਸੇਲ ਫੈਕਟਰੀ ਵਾਲੇ ਨਾਨਕ ਹੱਟ ਜਲੰਧਰ ਕੱਪੜਾ ਫੈਕਟਰੀ ਤੋਂ। ਜਿਹੜੀਆਂ ਭਾਜੀ ਭੈਣਾਂ ਕਹਿੰਦੀਆਂ ਆਪਾਂ ਗਲੇ ਵਾਲੇ ਸੂਟ ਲੈਣੇ ਨੇ, ਹਲਕਾ ਜਿਹਾ ਸਿਰਫ ਨੈਕ ਵਰਕ ਜਿਨ੍ਹਾਂ ਨੂੰ ਚਾਹੀਦਾ, ਉਹਨਾਂ ਨੂੰ ਇਹਦੇ ਨਾਲ ਦੇ ਡਿਜ਼ਾਈਨਰ ਹੈਂਡ ਵਰਕ ਵਾਲੇ ਸੂਟ ਮਿਲਣੇ ਨੇ। ਇਹਦੇ 'ਚ ਵੀ ਭਾਜੀ ਪੂਰੀ tauba tauba ਕਰਾਤੀ ਵੈਰਾਈਟੀ ਵਾਲੀ। ਚੈੱਕ ਕਰੋ ਤੁਸੀਂ, ਸ਼ਿਮਰ ਦੇ ਉੱਪਰ ਸੂਟ ਹੈ, ਨੈਕ ਦੇ ਉੱਪਰ ਹੈਂਡ ਵਰਕ ਹੈ, ਗੋਟਾ ਪੱਟੀ ਦਾ ਕੰਮ ਹੈ, ਦਬਕੇ ਦਾ ਕੰਮ ਹੈ, ਮਲਟੀ ਵਰਕ ਵਾਲੇ ਸੂਟ ਸਿਰਫ ਨਾਨਕ ਹੱਟ ਜਲੰਧਰ।
ਸੋ ਬਿਲਕੁਲ ਭਾਜੀ, ਆਰਟੀਕਲ ਦਿਖਾ ਦਿਓ ਤੇ ਨਾਲ ਦੀ ਨਾਲ ਜਿਹੜੇ ਐਨ ਆਰ ਆਈ ਭੈਣ ਭਰਾ ਸਾਡੀ ਇਸ ਵੀਡੀਓ ਨੂੰ ਵੇਖ ਰਹੇ ਆ, ਤੁਹਾਡੇ ਫਾਇਦੇ ਆ। ਤੁਸੀਂ ਛੇਤੀ ਛੇਤੀ ਸਕਰੀਨਸ਼ਾਟ ਮਾਰੋ ਤੇ ਤੁਹਾਡੇ ਲਈ ਵੀਡੀਓ ਕਾਲ ਦੀ ਫੈਸਿਲਿਟੀ ਅਵੇਲੇਬਲ ਆ। ਤੁਸੀਂ ਕੈਨੇਡਾ, ਅਮਰੀਕਾ, ਜਿੱਥੇ ਮਰਜ਼ੀ ਘਰੇ ਬੈਠੇ ਸੂਟ ਮੰਗਵਾਓ ਨਾਨਕ ਹੱਟ ਕੱਪੜਾ ਫੈਕਟਰੀ ਤੋਂ ਜੀ।
ਸੋ ਜਿਹੜੀਆਂ ਭੈਣਾਂ ਨੇ, ਚੈੱਕ ਕਰੋ ਤੁਸੀਂ ਭਾਜੀ, ਬੁਟੀਕ ਖੋਲ੍ਹਣੀ ਹੈ, ਜਿਹੜੀਆਂ ਭੈਣਾਂ ਨੇ ਨਵਾਂ ਕੱਪੜੇ ਦਾ ਕੰਮ ਸ਼ੁਰੂ ਕਰਨਾ, ਉਹਨਾਂ ਨੂੰ ਵੀ ਹੈਂਡ ਵਰਕ ਦੇ ਇਦਾਂ ਦੇ ਸੂਟ, ਡਿਜ਼ਾਈਨਰ ਦੁਪੱਟੇ ਨਾਲ ਡਾਰਕ ਰੰਗਾਂ ਦੇ ਸੂਟ, ਡਿਜ਼ਾਈਨਰ ਦੁਪੱਟੇ ਆਪਾਂ ਇੱਥੇ ਭਾਜੀ ਅੱਧੋ ਅੱਧ ਰੇਟ ਤੇ ਦੇ ਦੇਣੇ ਆ। ਕੋਈ ਚਾਰ ਸੌ, ਕੋਈ ਪੰਜ ਸੌ, ਕੋਈ ਛੇ ਸੌ, ਕੋਈ ਸੱਤ ਸੌ, ਹਰ ਇੱਕ ਰੇਟ ਤੇ ਤੁਹਾਨੂੰ ਇੱਥੇ ਕੱਪੜਾ ਮਿਲੇਗਾ, ਪਾਕਟ ਫਰੈਂਡਲੀ ਬਜਟ 'ਚ ਮਿਲੇਗਾ, ਤੁਹਾਡੇ ਬਜਟ 'ਚ ਮਿਲੇਗਾ, ਤੁਹਾਡੇ ਬਜਟ ਤੋਂ ਨਹੀਂ ਹਿੱਲੇਗਾ। ਭਾਜੀ ਲਗਜ਼ਰੀ ਸੂਟਾਂ ਦਾ ਹੀ ਮੇਲਾ ਲਾਇਆ ਤੇ ਲਗਜ਼ਰੀ ਸੂਟ ਸੇਲ ਮੇਲੇ 'ਚ ਦਿਆਂਗੇ।
ਤੇ ਭਾਜੀ, ਜਿਹੜਾ ਕੱਪੜਾ ਮਾਰਕੀਟ ਦੇ ਵਿੱਚੋਂ ਵਿਆਹ ਸ਼ਾਦੀ ਦਾ ਦੋ ਲੱਖ ਦਾ ਬਣੂਗਾ, ਆਪਣੇ ਕੋਲ ਕਿੰਨੇ ਦਾ ਬਾਜੂ?
ਸੋ ਭਾਜੀ ਪਹਿਲੇ ਸੂਟ ਚੈੱਕ ਕਰੋ ਤੁਸੀਂ, ਜਿਹੜਾ ਮਾਰਕੀਟ ਦੇ ਵਿੱਚ ਪੈਂਤੀ ਚਾਲੀ ਚਾਲੀ ਹਜ਼ਾਰ ਰੁਪਏ ਜਾਂ ਪੱਚੀ ਪੱਚੀ ਹਜ਼ਾਰ ਰੁਪਏ ਦਿੰਦੇ ਨੇ, ਸਾਡੇ ਕੋਲ ਮਿਲ ਜਾਣਾ ਸੱਤਰ ਤੋਂ ਅੱਸੀ ਪਰਸੈਂਟ ਡਿਸਕਾਊਂਟ ਤੇ। ਤੇ ਇਹਦੇ ਨਾਲ ਹੀ ਦੋ ਲੱਖ ਵਾਲਾ ਕੱਪੜਾ ਦਿਆਂਗੇ ਪੰਜਾਹ ਤੋਂ ਸੱਠ ਹਜ਼ਾਰ ਰੁਪਏ ਰੇਂਜ 'ਚ, ਲਿਖ ਕੇ ਗਰੰਟੀ, ਓਪਨ ਚੈਲੰਜ, ਰੇਟਾਂ ਦੀ ਗਰੰਟੀ ਰਹੇਗੀ ਸਾਡੀ, ਕਿਉਂਕਿ ਬਾਈ ਜੀ ਸਿੱਧਾ ਫੈਕਟਰੀ 'ਚ ਮਾਲ ਬਣਾਉਂਦੇ ਆ, ਹੈਂਡ ਵਰਕ ਵੀ ਬਣਵਾਉਂਦੇ ਆ, ਇੱਥੇ ਕਾਰੀਗਰ ਬਿਠਾਏ ਹੋਏ ਨੇ, ਮਸ਼ੀਨਾਂ ਚੱਲਦੀਆਂ ਦੇਖੋ। ਅਗਰ ਤੁਹਾਡੇ ਆਪਣੇ ਕੋਈ ਡਿਜ਼ਾਈਨ ਹੈ ਉਹ ਵੀ ਬਣਾ ਦਿਆਂਗੇ, ਤੁਸੀਂ ਕੋਈ ਇੰਟਰਨੈਟ ਤੋਂ ਡਿਜ਼ਾਈਨ ਡਾਊਨਲੋਡ ਕੀਤਾ ਉਹ ਵੀ ਬਣਾ ਦਿਆਂਗੇ, ਹਰ ਇੱਕ ਚੀਜ਼ ਭਾਜੀ ਭੈਣ ਭਰਾਵਾਂ ਨੂੰ ਬਣਾ ਕੇ ਦਿਆਂਗੇ।
ਸੋ ਬਿਲਕੁਲ ਭਾਜੀ, ਆ ਵੀ ਆਰਟੀਕਲ ਦਿਖਾ ਦਿਓ ਕਿ ਪਿਓਰ ਹੈਂਡ ਵਰਕ ਦਾ ਆਰਟੀਕਲ ਆ, ਬਹੁਤ ਹੀ ਪਿਆਰਾ ਆਰਟੀਕਲ ਹੈ ਤੇ ਦੁਪੱਟਾ ਵੀ ਦਿਖਾ ਦਿਓ ਨਜ਼ਾਰੇਦਾਰ। ਸੋ ਇਸ ਤਰ੍ਹਾਂ ਦੇ ਆਰਟੀਕਲ, ਇਸ ਤਰ੍ਹਾਂ ਦੇ ਡਿਜ਼ਾਈਨਰ ਆਰਟੀਕਲ ਤੁਹਾਨੂੰ ਮਿਲਨੇ ਆ ਸਿਰਫ ਤੇ ਸਿਰਫ ਨਾਨਕ ਹੱਟ ਕੱਪੜਾ ਫੈਕਟਰੀ ਜਲੰਧਰ ਤੇ ਮਿਲਨੇ ਸਿਰਫ ਤੇ ਸਿਰਫ ਰੱਖੜੀ ਤੱਕ ਆ। ਸੋ ਛੇਤੀ ਛੇਤੀ ਆ ਜਾਓ ਜੀ।
ਸੋ ਰੱਖੜੀ ਤੇ ਭੈਣਾਂ ਦੇ ਕਰੇ ਜਾ ਰਹੇ ਭਾਜੀ ਹੋਰ ਬਹੁਤ ਵੱਡੇ ਫਾਇਦੇ, ਜਿਹੜੀਆਂ ਮੇਰੀਆਂ ਗਿਆਰਾਂ ਭੈਣਾਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਰਹੀਆਂ, ਤੇ ਭਾਜੀ ਗਿਆਰਾਂ ਹੀ ਲਗਜ਼ਰੀ ਸੂਟ ਔਰਗੈਂਜ਼ਾ ਦੇ ਹੈਂਡ ਵਰਕ ਦੇ ਆਰਟੀਕਲ ਗਿਆਰਾਂ ਹੀ ਭੈਣਾਂ ਨੂੰ ਇਹਦੇ ਨਾਲ ਦੇ ਨਾਨਕ ਹੱਟ ਵੱਲੋਂ ਸਪਾਂਸਰ ਕੀਤੇ ਜਾਣਗੇ, ਭੇਜੇ ਜਾਣਗੇ ਤੁਹਾਡੇ ਘਰੇ। ਵੀਡੀਓ ਮੈਕਸਿਮਮ ਸ਼ੇਅਰ ਕਰ ਦਿਓ, ਸ਼ੇਅਰ ਟੂ ਗਰੁੱਪ ਕਰ ਦਿਓ ਜੀ।
ਸੋ ਬਿਲਕੁਲ ਜੀ, ਛੇਤੀ ਛੇਤੀ ਅੰਗੂਠਿਆਂ ਨੂੰ ਚਲਾਓ, ਵੀਡੀਓ ਨੂੰ ਸ਼ੇਅਰ ਕਰੋ, ਸ਼ੇਅਰ ਟੂ ਗਰੁੱਪ ਕਰੋ ਤੇ ਭਾਜੀ ਕਹਿੰਦੇ ਕੋਈ ਗਿਆਰਾਂ ਲੱਕੀ ਭੈਣ ਭਰਾਵਾਂ ਦੇ ਘਰੇ ਇਸ ਤਰ੍ਹਾਂ ਦੇ ਆਰਟੀਕਲ ਭੇਜੇ ਜਾਣਗੇ ਜੀ।
ਸੋ ਚੈੱਕ ਕਰੋ, ਇੱਕ ਹੋਰ ਲਾਵਾ ਫੇਰਿਆਂ ਵਾਲੇ ਆਰਟੀਕਲ ਹੈ, ਕਿਉਂਕਿ ਭਾਜੀ ਸੇਲ ਮੇਲਾ ਲਾਇਆ, ਵਿਆਹਾਂ ਸ਼ਾਦੀਆਂ ਦਾ ਮੇਲਾ ਲਾਇਆ, ਭਰਵਾਂ ਮੇਲਾ ਲਾਇਆ, ਜਿਹਦੇ 'ਚ ਤੁਹਾਡੇ ਫਾਇਦੇ ਹੋਣੇ ਆ, ਸਾਡੇ ਪੰਜਾਬ ਵਾਸੀਆਂ ਦੇ ਫਾਇਦੇ ਹੋਣੇ ਆ, ਜਿਹਦੇ 'ਚ ਹੈਂਡ ਵਰਕ ਦੇ ਸੂਟ ਦਬਕੇ ਦੇ ਕੰਮ ਜਿਹੜੇ ਮਾਰਕੀਟ 'ਚ ਬਹੁਤ ਮਹਿੰਗੇ ਵਿਕਦੇ ਨੇ, ਰੇਟਾਂ ਨੂੰ ਠੱਲ ਪਾ ਦਿਆਂਗੇ ਇੱਕ ਵਾਰੀ। ਆ ਚੈੱਕ ਕਰੋ ਭਾਜੀ, ਸਾਰਾ ਦਬਕੇ ਦਾ ਕੰਮ ਹੈ, ਸ਼ਿਮਰ ਦਾ ਸੂਟ ਹੈ, ਲਗਜ਼ਰੀ ਸੂਟ ਹੈਗਾ ਬਾਈ ਜੀ, ਜਿਹੜਾ ਬਾਜ਼ਾਰ ਦੇ ਵਿੱਚ ਚੈੱਕ ਕਰੋ ਵੀਹ ਤੋਂ ਪੱਚੀ ਹਜ਼ਾਰ ਰੁਪਏ ਤੋਂ ਘੱਟ ਕਿਸੇ ਨੇ ਨਹੀਂ ਦੇਣਾ। ਅਸੀਂ ਤੁਹਾਨੂੰ ਅੱਧੋਂ ਵੱਧ ਰੇਟ ਤੋਂ ਵੀ ਸਸਤਾ ਦੇ ਦਿਆਂਗੇ। ਇੱਕ ਵਾਰੀ ਜ਼ਰੂਰ ਪਹੁੰਚੋ ਨਾਨਕ ਹੱਟ ਕੱਪੜਾ ਫੈਕਟਰੀ। ਤੁਸੀਂ ਦੂਰੋਂ ਆਣਾ ਆ, ਤੁਹਾਡਾ ਤੇਲ ਲੱਗਣਾ ਪੰਜ ਸੌ ਦਾ, ਫਾਇਦੇ ਹੋ ਜਾਣੇ ਜ਼ਿਆਦਾ। ਤੇ ਚੈੱਕ ਕਰੋ ਭਾਜੀ, ਮੁੰਡੇ ਦੀ ਨਾਨੀ ਦਾਦੀ ਵਾਸਤੇ ਸਪੈਸ਼ਲ ਸੂਟ ਤਿਆਰ ਕਰਾਇਆ ਗਿਆ, ਸਾਰਾ ਹੈਂਡ ਵਰਕ ਦਾ ਕੰਮ ਹੈ, ਓਰੀਜਨਲ ਹੈਂਡ ਵਰਕ ਦਾ ਕੰਮ ਆਏਗਾ। ਇਹ ਵੀ ਬਾਜੀ ਸੇਲ ਮੇਲੇ ਚ ਦਿਆਂਗੇ ਜੀ।
ਸੋ ਬਿਲਕੁਲ ਜੀ, ਹੁਣ ਤੁਹਾਨੂੰ ਨਾ ਦਿੱਲੀ ਜਾਣ ਦੀ ਲੋੜ ਹੈ, ਨਾ ਚੰਡੀਗੜ੍ਹ ਜਾਣ ਦੀ ਲੋੜ ਹੈ, ਤੁਸੀਂ ਸਿੱਧਾ ਆਓ ਨਾਨਕ ਹੱਟ ਕੱਪੜਾ ਫੈਕਟਰੀ ਜਲੰਧਰ ਤੇ ਆ ਭਾਜੀ ਆਰਟੀਕਲ ਦਿਖਾ ਦਿਓ ਕਿ ਇਸ ਤਰ੍ਹਾਂ ਦੇ ਡਿਜ਼ਾਈਨਰ ਆਰਟੀਕਲ ਤੁਹਾਨੂੰ ਇੱਥੇ ਮਿਲਨੇ ਆ ਤੇ ਮਿਲਨੇ ਸਿੱਧੇ ਫੈਕਟਰੀ ਰੇਟਾਂ ਤੇ ਆ। ਤੇ ਨਾਲ ਦੀ ਨਾਲ ਭਾਜੀ ਸ਼ਿਮਰ ਦਾ ਬਹੁਤ ਹੀ ਪਿਆਰਾ ਆਰਟੀਕਲ ਦਿਖਾ ਦਿਓ ਤੇ ਛੇਤੀ ਛੇਤੀ ਆ ਜਾਓ, ਫਾਇਦੇ ਕੱਢ ਲਓ ਛੇਤੀ ਛੇਤੀ।
ਸੋ ਬਿਲਕੁਲ ਜੀ, ਪੰਜਾਬ ਵਾਸੀਆਂ ਦੇ ਫਾਇਦੇ ਹੋਣੇ ਹੀ ਹੋਣੇ ਆ, ਜਿਹੜੇ ਐਨ ਆਰ ਆਈ ਭੈਣ ਭਰਾ ਉਹਨਾਂ ਦੇ ਵੀ ਹੋਣੇ ਆ, ਤੇ ਜਿਹੜੀਆਂ ਭੈਣਾਂ ਕਹਿੰਦੀਆਂ ਪੋਚੇ ਵਰਕ ਲੈਣੇ ਨੇ, ਉਹਨਾਂ ਨੂੰ ਵੀ ਭਾਜੀ ਲਗਜ਼ਰੀ ਸੂਟ ਪੋਚੇ ਵਰਕ ਦੇ ਨਾਲ ਸ਼ਿਮਰ ਦੇ ਆਰਟੀਕਲ ਔਰਗੈਂਜ਼ਾ ਦੇ ਦੁਪੱਟੇ, ਇਹ ਵਾਲੀਆਂ ਚੀਜ਼ਾਂ ਮਿਲਣਗੀਆਂ। ਜਿਹੜੀਆਂ ਭੈਣਾਂ ਕਹਿੰਦੀਆਂ ਆਪਾਂ ਲਾਈਟ ਵਰਕ ਲੈਣਾ, ਉਹਨਾਂ ਨੂੰ ਵੀ ਸ਼ਿਮਰ ਦੇ ਉੱਪਰ ਔਰਗੈਂਜ਼ਾ ਦੇ ਉੱਪਰ ਇਦਾਂ ਦੇ ਸੂਟ ਦਿਆਂਗੇ। ਜਿਹੜੀਆਂ ਕਹਿੰਦੀਆਂ ਦੁਪੱਟੇ ਡਿਜ਼ਾਈਨਰ ਲੈਣੇ ਨੇ, ਉਹਨਾਂ ਨੂੰ ਡਿਜ਼ਾਈਨਰ ਦੁਪੱਟੇ ਦਿਆਂਗੇ। ਤੁਹਾਡੀਆਂ ਘੱਟ ਰੇਟਾਂ ਦੇ ਵਿੱਚ ਮੁਰਾਦਾਂ ਪੂਰੀਆਂ ਆਪਾਂ ਕਰ ਦੇਣੀਆਂ। ਰੱਖੜੀ ਤੱਕ ਮਹਾ ਬੰਪਰ ਸੇਲ ਮੇਲਾ ਆਰਗੇਨਾਈਜ਼ ਕੀਤਾ ਹੈ nanak hut jalandhar ਵੱਲੋਂ। ਤੇ ਜਿਹੜੀਆਂ ਭੈਣਾਂ ਕਹਿੰਦੀਆਂ ਡਰੈਸਾਂ ਲੈਣੀਆਂ, ਬਾਈ ਜੀ ਉਹਨਾਂ ਨੂੰ ਲਹਿੰਗੇ, ਗਰਾਰੇ, ਸ਼ਰਾਰੇ, ਹੈਂਡ ਵਰਕ ਦੇ ਆਰਟੀਕਲ ਇੱਕ ਇੱਕ ਹਜ਼ਾਰ ਰੁਪਈਆ ਰੇਂਜਾਂ ਤੋਂ ਸ਼ੁਰੂ ਕਰਾ ਦਿਆਂਗੇ ਬਾਜੀ ਇਹ।
ਸੋ ਲਓ ਜੀ, ਡਰੈਸਾਂ ਦੇ ਵਿੱਚ ਵੀ ਤੁਹਾਡੇ ਵੱਡੇ ਫਾਇਦੇ ਕਰਾਵਾਂਗੇ। ਸੂਟਾਂ 'ਚ ਧਮਾਕੇ ਕਰਾਤੇ, ਹੁਣ ਡਰੈਸਾਂ 'ਚ ਫਾਇਦੇ ਹੋਣੇ ਆ। ਸੋ ਡਰੈਸਾਂ ਵੀ ਤੁਹਾਨੂੰ ਇੱਕ ਹਜ਼ਾਰ ਤੋਂ ਸ਼ੁਰੂਆਤ ਹੋਣ ਵਾਲੀ ਆ। ਤੇ ਇਧਰ ਭਾਜੀ ਡਰੈਸਾਂ ਦਿਖਾ ਦਿਓ, ਕਿੱਡੀਆਂ ਕਮਾਲ ਦੀਆਂ ਤੁਹਾਡੇ ਵਾਸਤੇ ਆ ਚੁੱਕੀਆਂ ਵਾ।
ਸੋ ਰੈਂਟਾਂ ਤੋਂ ਸਸਤੀਆਂ ਡਰੈਸਾਂ ਲੈਣੀਆਂ, ਪਹੁੰਚੋ ਨਾਨਕ ਹੱਟ ਕੱਪੜਾ ਫੈਕਟਰੀ ਜਲੰਧਰ 'ਚ। ਇਹਦੇ ਨਾਲ ਦੇ ਆਰਟੀਕਲ ਲੈਣੇ ਨੇ, ਪਹੁੰਚੋ ਨਾਨਕ ਹੱਟ ਕੱਪੜਾ ਫੈਕਟਰੀ। ਕੱਪੜਾ ਦਾਜਵਰੀ ਦਾ ਲੈਣਾ ਆ, ਰਿਸ਼ਤੇਦਾਰਾਂ ਵਿਆਹ ਹੈ, ਤੁਹਾਡੇ ਵਿਆਹ ਹੈ, ਆਂਢ ਗੁਆਂਢ ਵਿਆਹ ਹੈ, ਵੀਡੀਓ ਮੈਕਸਿਮਮ ਸ਼ੇਅਰ ਜ਼ਰੂਰ ਕਰੋ, ਕਿਉਂਕਿ ਇਦਾਂ ਦੇ ਆਰਟੀਕਲ ਤੁਸੀਂ ਬਾਜ਼ਾਰੋਂ ਲੈਣ ਜਾਓਗੇ ਜਿਹਨਾਂ ਦਾ ਰੈਂਟ ਛੇ ਛੇ ਸੱਤ ਸੱਤ ਅੱਠ ਅੱਠ ਹਜ਼ਾਰ ਰੁਪਏ ਬਾਜੀ ਹੁੰਦਾ, ਆਪਾਂ ਭੈਣਾਂ ਨੂੰ ਇੱਕ ਇੱਕ ਹਜ਼ਾਰ ਰੁਪਏ ਸ਼ੁਰੂ ਕਰ ਦੇਣੀ ਹੈ ਬਾਜੀ।
ਤੇ ਭਾਜੀ ਇੱਕ ਵਾਰੀ ਐਡਰੈਸ ਜ਼ਰੂਰ ਦੱਸੋ ਤਾਂ ਜੋ ਭੈਣ ਭਰਾ।
ਸੋ ਬਾਜੀ, ਜਲੰਧਰ ਸਿਟੀ, ਕਪੂਰਥਲਾ ਰੋਡ, ਸਕਰੀਨ ਤੇ ਦੋ ਨੰਬਰ ਚੱਲ ਰਹੇ ਨੇ। ਜਦੋਂ ਮਰਜ਼ੀ ਕਾਲ ਮੈਸੇਜ ਕਰੋ, ਅੱਧੀ ਰਾਤ ਕਾਲ ਮੈਸੇਜ ਕਰੋ, ਪੂਰੀ ਜਾਣਕਾਰੀ ਦਿੱਤੀ ਜਾਏਗੀ। ਐਨ ਆਰ ਆਈ ਹੈਗੇ ਹੋ, ਵੀਡੀਓ ਕਾਲ ਦੀ ਸਰਵਿਸ ਦਿੱਤੀ ਜਾਏਗੀ। ਜ਼ਰੂਰ ਪਹੁੰਚੋ ਇੱਕ ਵਾਰੀ ਨਾਨਕ ਹੱਟ ਕੱਪੜਾ ਫੈਕਟਰੀ ਦੇ ਅੰਦਰ ਤੇ ਸੇਲ ਦਾ ਆਨੰਦ ਲਓ ਜੀ।